ਦਾਸ ਨੂੰ ਘੱਟੋ ਘੱਟ 25 ਸਾਲ ਹੋ ਗਏ, ਜਿਹੜੇ ਡਾਕਟਰ ਕਹਿੰਦੇ ਸੀ ਵੀ ਇਹ ਹੁਣ ਬਚਦਾ ਨਹੀਂ, ਮਰ ਜਾਏਗਾ, ਪਰ ਕਹਿੰਦੇ ਬਾਣੀ ਦੇ ਵਿੱਚ, ਨਾਮ ਦੇ ਵਿੱਚ, ਸੇਵਾ ਦੇ ਵਿੱਚ ਇੰਨੀ ਤਾਕਤ ਹੈ ਵੀ ਕਹਿੰਦੇ ਬਾਣੀ ਮਰਿਆ ਹੋਇਆਂ ਨੂੰ ਸੁਰਜੀਤ ਕਰ ਦਿੰਦੀ। ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਨਗਰ ਦੇ ਵਿੱਚ ਆਏ ਤਾਂ ਸਾਡੇ ਬਜ਼ੁਰਗ ਭਾਈ ਦਿਆਲਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਜਾ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਜਲ ਪਾਣੀ ਦੀ ਸੇਵਾ ਕੀਤੀ। ਜਲ ਪਾਣੀ ਦੀ ਸੇਵਾ ਕਰਨ ਤੋਂ ਬਾਅਦ ਗੁਰੂ ਜੀ ਪ੍ਰਸੰਨ ਹੋਏ ਤੇ ਭਾਈ ਦਿਆਲਾ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੇ ਘਰੇ ਔਲਾਦ ਨਹੀਂ, ਕਿਉਂਕਿ ਸੰਗਤ ਐਸੀ ਮਿਲ ਗਈ ਤਦ ਗਾਉਣ ਵਜਾਣਿਆਂ ਦੇ ਨਾਲ ਰਹਿਣਾ। ਉੱਥੇ ਜਾ ਕੇ ਮੈਂ ਕਸਲ ਜਿਹੜੇ ਕੇਸ ਸੀ ਉਹ ਕਤਲ ਕਰਵਾ ਦਿੱਤੇ। ਹੋਇਆ ਸੀਗੀ ਸਾਡੀ ਖੇਡ ਇਹਨਾਂ ਸ਼ਹੀਦਾਂ ਦੀ, ਕਿਉਂਕਿ ਸ਼ੁਰੂ ਤੋਂ ਆਪਣੇ ਸ਼ਹੀਦਾਂ ਦੀ ਬਾਤ ਸੀਗੀ। ਤੈਨੂੰ ਭੁੱਲ ਲੱਗੀ ਹੈ, ਉਹ ਜਾਂਦਾ ਹੋਇਆ ਤੂੰ ਜਾ ਕੇ ਫਤਿਹਗੜ੍ਹ ਸਾਹਿਬ ਦੀ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਭੁੱਲ ਬਖਸ਼ਾ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਅੱਜ ਤੁਹਾਡੀ ਮੁਲਾਕਾਤ ਅਸੀਂ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਸ਼ਹੀਦ ਹੋਏ 40 ਸਿੰਘਾਂ ਦੇ ਵਿੱਚੋਂ ਜਿਹੜੇ ਆ ਭਾਈ ਮਦਨ ਸਿੰਘ ਜੀ ਤੇ ਭਾਈ ਕੋਠਾ ਸਿੰਘ ਜੀ ਦੇ ਅੰਸ਼ਵੰਸ਼ ਦੇ ਨਾਲ ਤੁਹਾਡੀ ਇੱਕ ਮੁਲਾਕਾਤ ਕਰਾਉਣ ਜਾ ਰਹੇ ਹਾਂ। ਤਾਂ ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਜਿਹੜੇ ਆ ਬਾਬਾ ਅਜੀਤ ਸਿੰਘ ਜੀ ਭਗੜਾਣੇ ਵਾਲੇ ਇਸ ਸਮੇਂ ਮੌਜੂਦ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਜਿਹੜਾ ਤੁਹਾਡੇ ਜਿਹੜੇ ਪੁਰਖੇ ਸੀ, ਤੁਹਾਡੇ ਜਿਹੜੇ ਕੌਮ ਦੇ ਸ਼ਹੀਦ ਹੋਏ, ਤੁਹਾਡੇ ਜੋ ਪਰਿਵਾਰਕ ਮੈਂਬਰ ਸੀ, ਤੁਹਾਡੇ ਬਜ਼ੁਰਗ ਸੀ, ਉਹਨਾਂ ਦੇ ਬਾਰੇ ਪਹਿਲਾਂ ਤਾਂ ਸਾਨੂੰ ਥੋੜ੍ਹਾ ਜਿਹਾ ਇਤਿਹਾਸ ਜਿਹੜਾ ਉਹਨਾਂ ਦਾ ਚਮਕੌਰ ਦੀ ਗੜ੍ਹੀ ਦਾ, ਉਹ ਜ਼ਰੂਰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਦਾ ਜਿਹੜਾ ਪਿੰਡ ਹੈ ਉਹ ਪਿੰਡ ਭਗੜਾਣਾ ਹੈ, ਇੱਥੋਂ 20 ਕਿਲੋਮੀਟਰ ਤੇ ਪੈਂਦਾ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਹਾਂ ਤੇ ਜ਼ਿਲ੍ਹਾ ਵੀ ਫਤਿਹਗੜ੍ਹ ਸਾਹਿਬ ਹੈ ਆਪਣਾ। ਤੇ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ ਨੂੰ ਗਏ ਤਾਂ ਸਾਡੇ ਪਿੰਡ ਬਾਹਰ ਪਿੰਡ ਤੋਂ 1 ਕਿਲੋਮੀਟਰ ਤੇ ਬੈਠੇ। ਜਦੋਂ ਪਤਾ ਲੱਗਿਆ ਸਾਡੇ ਪਿੰਡ ਦੇ ਸੰਗਤਾਂ ਨੂੰ, ਬਜ਼ੁਰਗਾਂ ਨੂੰ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਨਗਰ ਦੇ ਵਿੱਚ ਆਏ, ਤਾਂ ਸਾਡੇ ਬਜ਼ੁਰਗ ਭਾਈ ਦਿਆਲਾ ਜੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਜਾ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਜਲ ਪਾਣੀ ਦੀ ਸੇਵਾ ਕੀਤੀ। ਜਲ ਪਾਣੀ ਦੀ ਸੇਵਾ ਕਰਨ ਤੋਂ ਬਾਅਦ ਗੁਰੂ ਜੀ ਪ੍ਰਸੰਨ ਹੋਏ।
ਤੇ ਭਾਈ ਦਿਆਲਾ ਜੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡੇ ਘਰੇ ਔਲਾਦ ਨਹੀਂ ਹੈ।
ਅੱਛਾ ਜੀ।
ਸਮਾਂ ਪਾ ਕੇ ਗੁਰੂ ਜੀ ਨੇ ਬਚਨ ਕੀਤਾ, ਕੋਈ ਨਹੀਂ ਭਾਈ, ਤੁਸੀਂ ਸੇਵਾ ਸਿਮਰਨ ਕਰਿਆ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਸਤਿਗੁਰ ਕਿਰਪਾ ਕਰਨਗੇ।
ਠੀਕ ਹੈ।
ਫਿਰ ਉਹਨਾਂ ਦੇ ਬਚਨਾਂ ਸਦਕਾ ਇਹ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜਿਨ੍ਹਾਂ ਨੇ 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਚਿੜੀਓਂ ਸੇ ਮੈਂ ਬਾਜ ਲੜਾਊਂ, ਗਿੱਦੜੋਂ ਸੇ ਮੈਂ ਸ਼ੇਰ ਬਣਾਊਂ। ਤੇ ਉਹ ਸਵਾ ਸਵਾ ਲੱਖ ਦੇ ਨਾਲ ਫਿਰ ਉਹ ਜਿਹੜੇ 40 ਸਿੰਘ ਲੜੇ, ਉਹਨਾਂ ਦੇ ਵਿੱਚੋਂ ਸਾਡੇ ਦੋ ਬਜ਼ੁਰਗ ਭਾਈ ਮਦਨ ਸਿੰਘ ਜੀ, ਭਾਈ ਕੋਠਾ ਸਿੰਘ ਜੀ, ਜੋ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਬਚਨਾਂ ਸਦਕਾ ਉਹਨਾਂ ਦਾ ਫਿਰ ਇਸ ਧਰਤੀ ਤੇ ਜਨਮ ਹੋਇਆ।
ਠੀਕ ਹੈ
ਜੀ।
ਤੇ ਉਸ ਤੋਂ ਬਾਅਦ ਸ਼ਹੀਦੀ ਹੁੰਦੀ ਹੈ ਚਮਕੌਰ ਸਾਹਿਬ ਦੇ ਵਿੱਚ ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ ਜੀ ਦੀ। ਤੇ ਉਹ ਜਿਹੜਾ ਵਾਕਿਆ ਜੇ ਤੁਹਾਡੇ ਤੁਸੀਂ ਪੁਰਖਿਆਂ ਤੋਂ ਸੁਣਿਆ ਹੋਵੇ, ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਵਿਸਤਾਰ ਦੇ ਵਿੱਚ।
ਹਾਂਜੀ, ਜਦੋਂ ਫਿਰ ਗੁਰੂ ਤੇਗ ਬਹਾਦਰ ਜੀ ਫਿਰ ਦੁਬਾਰੇ ਸਾਡੇ ਪਿੰਡ ਗਏ ਜਦੋਂ ਦਿੱਲੀ ਨੂੰ ਸ਼ਹੀਦੀ ਦੇਣ ਵਾਸਤੇ।
ਹਾਂਜੀ।
ਫਿਰ ਜਦੋਂ ਬਜ਼ੁਰਗਾਂ ਨੂੰ ਪਤਾ ਲੱਗਿਆ, ਬਜ਼ੁਰਗਾਂ ਨੂੰ ਵੀ ਸਤਿਗੁਰੂ ਜੀ ਫਿਰ ਆਪਣੇ ਨਗਰ ਦੇ ਵਿੱਚ ਆਏ ਨੇ, ਫਿਰ ਸਾਡੇ ਬਜ਼ੁਰਗਾਂ ਨੇ ਜਾ ਕੇ ਸਤਿਗੁਰੂ ਜੀ ਦੀ ਜਲ ਪਾਣ ਦੀ ਸੇਵਾ ਕੀਤੀ ਅਤੇ ਸ਼ੁਕਰਾਨਾ ਕੀਤਾ, ਸਤਿਗੁਰੂ ਜੀ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਅਤੇ ਸਾਡੇ ਦੋ ਪੁੱਤਰ ਹੋਏ, ਜਿਨ੍ਹਾਂ ਦਾ ਨਾਮ ਆਪ ਜੀ ਨੇ ਸੁਣਿਆ, ਭਾਈ ਮਦਨ ਸਿੰਘ, ਕੋਠਾ ਸਿੰਘ ਜੀ। ਅਤੇ ਇਹ ਆਪ ਜੀ ਦੀ ਦਿੱਤੀ ਹੋਈ ਦਾਤ ਹੈ ਵੀ ਤੁਸੀਂ ਦੱਸੋ ਹੁਣ। ਫਿਰ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਵੀ ਇਹਨਾਂ ਨੂੰ ਅਨੰਦਪੁਰ ਛੱਡ ਦਿਓ।
ਅੱਛਾ ਜੀ।
ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਫਿਰ ਇਹਨਾਂ ਨੂੰ ਛੱਡਿਆ ਅਤੇ 1999 ਤੋਂ ਦੇ ਵਿੱਚ ਫਿਰ ਇਹਨਾਂ ਨੇ 1699 ਦੇ ਵਿੱਚ ਅਤੇ ਅੰਮ੍ਰਿਤਪਾਨ ਕਰਕੇ ਫਿਰ ਸਿੰਘ ਸਜੇ।
1699।
ਫਿਰ 14 ਜੰਗਾਂ ਗੁਰੂ ਸਾਹਿਬ ਜੀ ਦੇ ਨਾਲ ਰਹਿ ਕੇ ਇਹਨਾਂ ਨੇ ਲੜੀਆਂ।
ਠੀਕ ਹੈ। ਅੱਛਾ ਜੀ।
ਜਿਹੜੀ ਜੰਗ ਚਮਕੌਰ ਦੀ ਹੈ, ਉੱਥੇ ਫਿਰ ਇਹਨਾਂ ਨੇ ਸਵਾ ਸਵਾ ਲੱਖ ਦੇ ਨਾਲ ਜੂਝ ਕੇ ਸ਼ਹੀਦੀ ਪਾਈ ਹੈ।
ਫਿਰ ਤੁਹਾਨੂੰ ਇਹ ਸ਼ੁਰੂ ਤੋਂ ਪਤਾ ਸੀ, ਬਚਪਨ ਤੋਂ ਪਤਾ ਸੀ ਕਿ ਅਸੀਂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਵਿੱਚੋਂ ਆ ਕਿ ਕਿੱਦਾਂ?
ਕਿਉਂਕਿ ਸਾਡੇ ਬਜ਼ੁਰਗ ਹੈ ਜਿਹੜੇ, ਸਾਡੀ ਪੀੜ੍ਹੀ ਹੈ ਇਸ ਟਾਈਮ ਘੱਟੋ ਘੱਟ 8, 9, ਨੌਵੀਂ ਪੀੜ੍ਹੀ ਚੱਲਦੀ ਹੈ। ਸਾਡੇ ਬਜ਼ੁਰਗ ਸ਼ੁਰੂ ਤੋਂ ਹੀ ਕਿਉਂਕਿ ਸਿੱਖੀ ਦੇ ਨਾਲ ਸੰਬੰਧਿਤ ਸੀਗੇ, ਬਜ਼ੁਰਗ ਸ਼ੁਰੂ ਤੋਂ ਸੇਵਾ ਕਰਦੇ ਆਏ ਹੈ। ਅੱਜ ਵੀ ਅਸਥਾਨ ਉੱਥੇ ਪਿੰਡ ਭਗੜਾਣਾ ਸਾਹਿਬ ਵਿਖੇ ਦੋ ਦਾਸ ਬਹੁਤ ਸਾਲਾਂ ਤੋਂ ਸੇਵਾ ਕਰਦਾ ਹੈ। ਗੁਰਮਤਿ ਸਮਾਗਮ ਹੁੰਦਾ ਹਰ ਸਾਲ ਅਤੇ ਹੁਣੇ ਆਪਣੇ 17, 18 ਨੂੰ ਗੁਰਮਤਿ ਸਮਾਗਮ ਦੀ ਸਮਾਪਤੀ ਹੋਈ ਹੈ। ਅਤੇ ਇਸ ਕਰਕੇ ਸਾਡੇ ਬਜ਼ੁਰਗ ਉਹ ਸ਼ੁਰੂ ਤੋਂ ਹੀ ਸਿੱਖੀ ਦੇ ਨਾਲ ਜੁੜੇ ਹੋਏ ਸੀ। ਨੌਵੀਂ ਪੀੜ੍ਹੀ 10ਵੀਂ ਚੱਲਦੀ ਹੈ ਸਾਡੀ। ਇਸ ਕਰਕੇ ਬਜ਼ੁਰਗ ਸਾਡੇ ਸ਼ੁਰੂ ਤੋਂ ਹੀ ਉਹਨਾਂ ਦੀ ਸੇਵਾ ਦੇ ਵਿੱਚ ਜੁੜੇ ਹੋਏ ਸੀਗੇ, ਸੇਵਾ ਕਰਦੇ ਰਹੇ। ਅੱਗੇ ਤੋਂ ਅੱਗੇ ਪੀੜ੍ਹੀ ਦਰ ਪੀੜ੍ਹੀ ਇਹ ਸਿੱਖੀ ਚੱਲ ਰਹੀ ਹੈ।
ਪਰਿਵਾਰ ਕਈ ਵਾਰ ਹੋ ਜਾਂਦਾ ਵੀ ਪਰਿਵਾਰ ਕਈ ਵਾਰ ਰਸਤੇ ਤੋਂ ਪਾਸੇ ਵੀ ਹੋ ਜਾਂਦਾ ਨੇ, ਬਹੁਤ ਸਾਰੇ ਪਰਿਵਾਰ ਤਾਂ, ਜਾਂ ਇਹੋ ਜਿਹਾ ਕੁਝ ਵੀ ਹੋਇਆ?
ਹਾਂ, ਇਹ ਮੇਰੇ ਜੀਵਨ ਦੀ ਇੱਕ ਘਟਨਾ ਵਾਪਰੀ ਹੈ। ਉਹ ਇਸ ਤਰ੍ਹਾਂ ਵਾਪਰੀ ਹੈ ਕਿ ਛੋਟੀ ਉਮਰ ਦੇ ਵਿੱਚ, ਕਿਉਂਕਿ ਪਰਮਾਤਮਾ ਦੀ ਇਹ ਖੇਡ ਹੁੰਦੀ ਹੈ, ਕੋਈ ਨਾ ਕੋਈ ਕਿਸੇ ਇਨਸਾਨ ਨੂੰ ਸ਼ੌਂਕ ਹੁੰਦਾ। ਉਹ ਮੇਰਾ ਸ਼ੌਂਕ ਇਹ ਸੀਗਾ, ਮੈਂ ਛੋਟੇ ਬਚਪਨ ਦੇ ਵਿੱਚ ਗਾਉਣ ਦਾ ਸ਼ੌਂਕ ਦੀ, ਮੇਰੀ ਆਵਾਜ਼ ਅੱਛੀ ਸੀ।
ਅੱਛਾ ਜੀ।
ਅਤੇ ਆਪਣਾ 8 ਕੁ ਸਾਲ ਦੀ ਉਮਰ ਦੇ ਵਿੱਚ ਮੈਂ ਬਾਬਾ ਬਰਿਆਮ ਸਿੰਘ ਦੇ ਸਾਡੇ ਪਿੰਡ ਦੋ ਦੀਵਾਨ ਲੱਗੇ ਸੀ, ਉਹਨਾਂ ਤੋਂ ਫਿਰ ਮੈਂ ਅੰਮ੍ਰਿਤਪਾਨ ਕਰਿਆ ਸੀਗਾ।
ਅੱਛਾ ਜੀ। ਠੀਕ ਹੈ ਜੀ।
ਛੋਟੀ ਉਮਰ ਦੇ ਵਿੱਚ। ਹੌਲੀ ਹੌਲੀ ਫਿਰ ਕੀ ਹੋਇਆ, ਸਮਾਂ ਬੀਤਦਾ ਗਿਆ। ਜਦੋਂ ਮੈਂ ਫਿਰ ਮੇਰੀ ਉਮਰ 14 ਕੁ ਸਾਲ ਦੀ ਹੋਈ, 8ਵੀਂ 9ਵੀਂ ਦੇ ਵਿੱਚ ਮੈਂ ਪੜ੍ਹਦਾ ਸੀਗਾ, ਫਿਰ ਗਾਉਣ ਦਾ ਸ਼ੌਂਕ ਮੇਰਾ ਵੱਧਦਾ ਗਿਆ। ਉਸ ਤੋਂ ਬਾਅਦ ਫਿਰ ਕਾਲਜਾਂ ਦੇ ਵਿੱਚ, ਫੈਸਟੀਵਲਾਂ ਦੇ ਵਿੱਚ ਅਸੀਂ ਗਾਉਣਾ ਗਾਉਂਦੇ ਸੀਗੇ।
ਠੀਕ ਹੈ ਜੀ।
ਅਤੇ ਆਵਾਜ਼ ਅੱਛੀ ਹੋਣ ਕਰਕੇ ਮੇਰੇ ਜਿਹੜੇ ਸਾਥੀ ਸੀ ਉਹ ਕਹਿੰਦੇ ਤੇਰੀ ਆਵਾਜ਼ ਅੱਛੀ ਹੈ ਵੀ ਤੂੰ ਇਸ ਲਾਈਨ 'ਚ ਹੋ ਜਾ। ਚਲੋ ਕੀ ਹੋਇਆ, ਸਮਾਂ ਐਸਾ ਆਇਆ, ਉਦੋਂ ਦੌਰ ਚੱਲਦਾ ਸੀ ਕੁਲਦੀਪ ਮਾਣਕ ਅਤੇ ਰਣਜੀਤ ਮਣੀ ਦਾ। ਫਿਰ ਮੈਂ ਇੱਥੋਂ ਪਿੰਡੋਂ ਲੁਧਿਆਣੇ ਚਲਾ ਗਿਆ।
ਅੱਛਾ ਜੀ।
ਲੁਧਿਆਣੇ ਜਾ ਕੇ ਗਿਆ ਤਾਂ ਮੈਂ ਮਾਣਕ ਦਾ ਸ਼ਾਗਿਰਦ ਬਣ ਸੀਗਾ। ਉੱਥੇ ਜਦੋਂ ਫਿਰ ਮੇਰੀ ਮੁਲਾਕਾਤ ਰਣਜੀਤ ਮਣੀ ਦੇ ਨਾਲ ਹੋਈ, ਜਿਹੜੇ ਉਹਨਾਂ ਦੇ ਸੈਕਟਰੀ ਸੀਗੇ, ਉਹਨਾਂ ਦੀਆਂ ਕਾਫੀ ਕੈਸਟਾਂ ਚੱਲੀਆਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ ਇਕੱਠੇ ਉਹਨਾਂ ਕਾਲਜ 'ਚ ਨਾ ਸੁਣਿਆ ਤੂੰ ਚੰਨਾ, ਪਾਸਪੋਰਟ ਬਣਾ ਲਿਆ, ਤੇਰੇ ਵਿਆਹ ਦਾ ਕਾਰਡ ਪੜ੍ਹ ਕੇ। ਫਿਰ ਮੈਂ 10 ਸਾਲ ਉਹਨਾਂ ਦੇ ਨਾਲ ਬੈਕ Song ਗਾਉਂਦਾ ਰਿਹਾ। ਫਿਰ ਜੈਸੀ ਸੰਗਤ ਵੈਸੀ ਰੰਗਤ। ਉਹ ਸੰਗਤ ਐਸੀ ਹੋਈ, ਕਿਉਂਕਿ ਜਿਸ ਤਰ੍ਹਾਂ ਦੀ ਆਪਾਂ ਸੰਗਤ ਕਰਦੇ ਹੈ ਉਸ ਤਰ੍ਹਾਂ ਦਾ ਸਾਨੂੰ ਰੰਗ ਚੜ੍ਹ ਜਾਂਦਾ। ਉੱਥੇ ਜਾ ਕੇ ਕੀ ਹੋਇਆ, ਐਸੀ ਖੇਡ ਵਰਤੀ, ਕਿਉਂਕਿ ਸੰਗਤ ਐਸੀ ਮਿਲ ਗਈ, ਤਦ ਗਾਉਣ ਵਜਾਣਿਆਂ ਦੇ ਨਾਲ ਰਹਿਣਾ। ਉੱਥੇ ਜਾ ਕੇ ਮੈਂ ਕਸਲ ਜਿਹੜੇ ਕੇਸ ਸੀ ਉਹ ਕਤਲ ਕਰਵਾ ਤੇ।
ਅੱਛਾ ਜੀ।
ਉਸ ਤੋਂ ਬਾਅਦ ਜੀ ਕੀ ਹੋਇਆ, ਸਤਿਗੁਰੂ ਜੀ ਨੇ ਐਸੀ ਖੇਡ ਰਚੀ ਕਿ ਮੈਂ ਉੱਥੇ ਬਿਮਾਰ ਹੋ ਗਿਆ ਬਹੁਤ ਜ਼ਿਆਦਾ। ਉਹ ਹੋਇਆ ਸੀਗੀ ਸਾਡੀ ਖੇਡ ਇਹਨਾਂ ਸ਼ਹੀਦਾਂ ਦੀ, ਕਿਉਂਕਿ ਸ਼ੁਰੂ ਤੋਂ ਆਪਣੇ ਸ਼ਹੀਦਾਂ ਦੀ ਬਾਣ ਸੀਗੀ।
ਠੀਕ ਹੈ।
ਉਹ ਫਿਰ ਉੱਥੇ ਬਿਮਾਰ ਹੋ ਗਿਆ ਬਹੁਤ ਜ਼ਿਆਦਾ। ਡਾਕਟਰ ਕਹਿੰਦੇ ਵੀ ਇਹਨੂੰ ਘਰੇ ਲੈ ਜਾਓ, ਵੀ ਇਹ ਹੁਣੇ ਬਚ ਨਹੀਂ ਸਕਦਾ, ਇਹਦੀ ਲਾਸਟ ਸਟੇਜ ਹੈ।
ਅੱਛਾ ਜੀ।
ਚਲੋ ਮੈਨੂੰ ਫਿਰ ਇੱਥੇ ਘਰੇ ਲਿਆਏ, ਉੱਥੋਂ ਮੈਂ ਛੱਡ ਕੇ ਆ ਗਿਆ। ਫਿਰ ਮੇਰਾ ਇਲਾਜ ਚੱਲਦਾ ਰਿਹਾ 3 ਸਾਲ। ਜਿਹੜੀ ਮੇਰੀ ਚਸਤ ਸੀਗੀ, ਇਹ ਛਾਤੀ, ਇਹਦੇ ਵਿੱਚ ਛੇਕ ਹੋ ਗਏ ਸੀ ਬਹੁਤ ਜ਼ਿਆਦਾ। ਡਾਕਟਰਾਂ ਨੇ ਮਨਾ ਕਰਤਾ ਵੀ ਤੂੰ ਉੱਚੀ ਆਵਾਜ਼ ਦੇ ਵਿੱਚ ਗਾ ਨਹੀਂ ਸਕਦਾ ਅਤੇ ਨਾ ਬੋਲ ਸਕਦਾ ਹੈ।
ਚਲੋ ਫਿਰ ਕੀ ਹੋਇਆ, ਖੇਡ ਵਰਤੀ ਇਹੋ ਜਿਹੀ। ਤੋ ਮੇਰਾ ਵੱਡਾ ਭਰਾ ਕਹਿਣ ਲੱਗਾ, ਭਾਈ ਹੁਣ ਤੈਂ ਡਾਕਟਰ ਨੇ ਜਵਾਬ ਦੇਤਾ ਵੀ ਤੈਂ ਹੁਣ ਮਰ ਜਾਣਾ ਹੈ, ਵੀ ਇੱਕ ਤੈਨੂੰ ਭੁੱਲ ਲੱਗੀ ਹੈ, ਉਹ ਜਾਂਦਾ ਹੋਇਆ ਤੂੰ ਜਾ ਕੇ ਫਤਿਹਗੜ੍ਹ ਸਾਹਿਬ ਦੀ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਦੇ ਵਿੱਚ ਭੁੱਲ ਬਖਸ਼ਾ ਤੇ ਜਾ ਕੇ ਬੇਨਤੀ ਕਰ ਵੀ ਤੂੰ ਰਸਤੇ ਬੇਮੁਖ ਹੋਏ ਰਾਮ ਤੋਂ ਲੱਗਣ ਜਨਮ ਵਿਜੋਗ, ਵੀ ਤੇਰਾ ਜਿਹੜਾ ਪਹਿਲਾ ਜੀਵਨ ਸੀਗਾ ਉਹ ਤੂੰ ਅੰਮ੍ਰਿਤ ਪਾਨ ਕਰਿਆ ਸੀ, ਕੇਸ ਰੱਖੇ ਤੇ ਕਤਲ ਕਰਾ ਰਹੇ, ਤੈਨੂੰ ਇਹ ਸਜ਼ਾ ਮਿਲੀ ਹੈ, ਵੀ ਜਾ ਕੇ ਹੁਣ ਵੀ ਤੂੰ ਇਹ ਭੁੱਲ ਬਖਸ਼ਾ। ਫਿਰ ਸਤਿਗੁਰੂ ਜੀ ਨੇ ਐਸੀ ਖੇਡ ਰਚੀ, 103 ਬੁਖਾਰ ਦੇ ਵਿੱਚ ਮੇਰੀ ਜਿਹੜੀ ਸ਼ਾਦੀ ਹੋਈ ਹੈ, ਜਦੋਂ 103 ਬੁਖਾਰ ਦੇ ਵਿੱਚ ਮੇਰੇ ਆਨੰਦ ਕਾਰਜ ਹੋਏ। ਜਦੋਂ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਏ ਮੇਰੇ ਬਾਬਾ ਬਲਵਿੰਦਰ ਸਿੰਘ ਜੀ ਜੋਤੀ ਸਰੂਪ ਵਾਲੇ, ਅਸੀਂ 14 ਜੋੜਿਆਂ ਦੇ ਸਾਡੇ ਵਿਆਹ ਹੋਏ ਸੀਗੇ ਚਮਕੌਰ ਸਾਹਿਬ ਦੀ ਧਰਤੀ ਤੇ।
ਅੱਛਾ ਜੀ।
ਬਾਬਾ ਜਸਵੀਰ ਸਿੰਘ ਕੰਦੋਲੇ ਵਾਲਿਆਂ ਨੇ ਸਾਡੇ ਉੱਥੇ ਸਮਾਗਮ ਹੁੰਦਾ ਹੈ, ਉਹ ਕਈ ਕੁੜੀਆਂ ਦੇ ਜੋੜਿਆਂ ਦੇ ਵਿਆਹ ਕਰਾਉਂਦੇ ਆ, ਤੇ ਮੇਰੇ ਆਨੰਦ ਉੱਥੇ ਤੇ ਬਾਬਾ ਬਲਵਿੰਦਰ ਸਿੰਘ ਜੀ ਗਏ ਹੋਏ ਸੀਗੇ। ਜਿੰਨੇ ਵੀ ਜੋੜੇ ਅਸੀਂ ਵਿਆਹ ਕਰਵਾਉਣ ਗਏ ਸੀਗੇ, ਕਿਸੇ ਦੇ ਵੀ ਮੂੰਹ ਦੇ ਉੱਤੇ ਦਾੜ੍ਹੀ ਨਹੀਂ ਸੀ। ਤੇ ਬਾਬਾ ਜੀ ਨੇ ਫਿਰ ਬਚਨ ਕਰੇ ਕਿ ਤੁਸੀਂ ਬੜੇ ਕਰਮਾਂ ਵਾਲੇ ਆ, ਵੀ ਤੁਹਾਡਾ ਬੈਕੁੰਠ ਦੇ ਵਿੱਚ ਇਹ ਆਨੰਦ ਕਾਰਜ ਹੋ ਰਿਹਾ, ਵੀ ਤੁਸੀਂ ਕਰਮਾਂ ਵਾਲੇ ਆ, ਪਰ ਇੱਕ ਦੁੱਖ ਦੀ ਗੱਲ ਹੈ ਵੀ ਕਿਸੇ ਦੇ ਮੂੰਹ ਦੇ ਉੱਤੇ ਥੜਾ ਨਹੀਂ ਹੈ। ਥੜੇ ਦਾ ਮਤਲਬ ਕਿਸੇ ਨੇ ਭਾਈ ਦਾੜ੍ਹੀ ਨਹੀਂ ਰੱਖੀ।
ਦਾੜਾ ਨਹੀਂ ਰੱਖਿਆ।
ਚਲੋ ਉੱਥੇ ਕਹਿੰਦੇ ਫਿਰ ਤੁਸੀਂ ਬਚਨ ਕਰੋ ਵੀ ਅੱਜ ਤੋਂ ਬਾਅਦ ਤੁਸੀਂ ਵੀ ਅੰਮ੍ਰਿਤਪਾਨ ਕਰੋਗੇ, ਜਿੰਨੇ ਵੀ ਜੋੜੇ ਅੱਜ ਆਏ। ਤਾਂ ਉੱਥੇ ਸਤਿਗੁਰੂ ਜੀ ਨੇ ਕਹਿੰਦੇ, ਉਹ ਕਹਿੰਦੇ ਬਾਬਾ ਜੀ ਬਾਂਹ ਖੜ੍ਹੀ ਕਰੋ ਭਾਈ ਵੀ ਤੁਸੀਂ ਅੰਮ੍ਰਿਤਪਾਨ ਕਰੋਗੇ? ਚਲੋ ਸਭ ਤੋਂ ਪਹਿਲਾਂ ਸਤਿਗੁਰੂ ਜੀ ਨੇ ਮੇਰੇ ਤੇ ਕਿਰਪਾ ਕੀਤੀ, ਬਾਂਹ ਖੜ੍ਹੀ ਕਰੀ ਅਸੀਂ। ਉਹ ਐਸੀ ਖੇਡ ਵਰਤੀ ਸਤਿਗੁਰ ਦੀ। ਫਿਰ ਅਸੀਂ ਭਾਈ ਜਦੋਂ ਡਾਕਟਰਾਂ ਨੇ ਜਵਾਬ ਦਿਆ ਸਾਨੂੰ, ਉਹ ਸਮਾਂ ਆ ਗਿਆ। ਫਿਰ ਅਸੀਂ ਦੁਬਾਰੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ, ਇੱਥੇ ਆ ਕੇ ਅੰਮ੍ਰਿਤਪਾਨ ਕਰਿਆ, ਭੁੱਲ ਬਖਸ਼ਾਈ। ਅੱਜ ਦਾਸ ਨੂੰ ਘੱਟੋ ਘੱਟ 25 ਸਾਲ ਹੋ ਗਏ। ਜਿਹੜੇ ਡਾਕਟਰ ਕਹਿੰਦੇ ਸੀ ਵੀ ਇਹ ਹੁਣ ਬਚਦਾ ਨਹੀਂ, ਮਰ ਜਾਏਗਾ, ਪਰ ਕਹਿੰਦੇ ਬਾਣੀ ਦੇ ਵਿੱਚ, ਨਾਮ ਦੇ ਵਿੱਚ, ਸੇਵਾ ਦੇ ਵਿੱਚ ਇੰਨੀ ਤਾਕਤ ਹੈ ਵੀ ਕਹਿੰਦੇ ਬਾਣੀ ਮਰਿਆ ਹੋਇਆਂ ਨੂੰ ਸੁਰਜੀਤ ਕਰ ਦਿੰਦੀ। ਉਹ ਖੇਡ ਮੇਰੇ ਨਾਲ ਬੀਤੀ ਹੈ, ਹੱਡ ਬੀਤੀ, ਤੇ ਅੱਜ ਮੈਨੂੰ 25 ਸਾਲ ਹੋ ਗਏ। ਫਿਰ ਉਹ ਭੁੱਲ ਬਖਸ਼ਾ ਕੇ ਮੈਂ ਅੱਜ ਫਿਰ ਉਸੇ ਤਰ੍ਹਾਂ ਸਾਬਰ ਸੂਰਤ ਦੇ ਵਿੱਚ ਆਇਆ, ਦਾੜ੍ਹੀ ਕੇਸ ਰੱਖੇ, ਅੰਮ੍ਰਿਤਪਾਨ ਕਰਿਆ ਤੇ ਉਹਨਾਂ ਮਹਾਨ ਸ਼ਹੀਦਾਂ ਦੀ ਕਿਰਪਾ ਦੇ ਨਾਲ ਅੱਜ ਦਾਸ ਨੂੰ ਫਿਰ ਇਹ ਜੀਵਨ ਮਿਲਿਆ ਹੈ। ਅੱਜ ਉਸੇ ਤਰ੍ਹਾਂ ਫਿਰ ਦੁਬਾਰੇ ਅਸੀਂ ਸੇਵਾ ਸਿਮਰਨ ਦੇ ਵਿੱਚ ਜੁੜੇ ਤੇ ਸਤਿਗੁਰੂ ਜੀ ਕਿਰਪਾ ਕਰਨ ਭੁੱਲੇ ਭਟਕਿਆਂ ਨੂੰ ਇਸੇ ਤਰ੍ਹਾਂ, ਜਿਸ ਤਰ੍ਹਾਂ ਦਾਸ ਤੇ ਕਿਰਪਾ ਕੀਤੀ ਹੈ, ਵੀ ਉਹ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਲਾਣ। ਮਹਾਰਾਜ ਸਭ ਤੇ ਮਿਹਰ ਦਾ ਹੱਥ ਰੱਖਣ ਇਸ ਤਰ੍ਹਾਂ ਵੀ ਉਹ ਸਾਡੇ ਫਿਰ ਬਜ਼ੁਰਗਾਂ ਦੀ ਜਿਹੜੀ ਵੰਸ਼ ਚੱਲਦੀ ਹੈ, ਉਹਨਾਂ ਨੇ ਕਿਰਪਾ ਕਰਕੇ ਦੁਬਾਰੇ ਸਾਨੂੰ ਫਿਰ ਆਪਣੇ ਚਰਨਾਂ ਨਾਲ ਜੋੜਿਆ।
ਤਾਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਉਹ ਪਰਿਵਾਰਾਂ ਦਾ ਜਿਹੋ ਜਿਹਾ ਵੰਸ਼ ਚੱਲ ਰਹੀ ਸੀ, ਫਿਰ ਉੱਧਰ ਨੂੰ ਤੁਹਾਨੂੰ ਲਿਆਂਦਾ ਗੁਰੂ ਸਾਹਿਬ ਨੇ।
ਜੀ ਜੀ।
ਤਾਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਸਮਾਂ ਦਿੱਤਾ ਤੁਸੀਂ।
ਤਾਂ ਇਹ ਸਨ ਭਾਈ ਅਜੀਤ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਜਿਹੜਾ ਹੈ ਉਹ ਪੂਰੀ ਗੱਲਬਾਤ, ਉਹਨਾਂ ਦਾ ਪਰਿਵਾਰਕ ਪਿਛੋਕੜ ਤੇ ਇਤਿਹਾਸ ਕੀ ਸੀ ਤੇ ਉਹਨਾਂ ਨੇ ਆਪਣੀ ਇੱਕ ਹੱਡਬੀਤੀ ਜਿਹੜੀ ਹੈ ਉਹ ਸੁਣਾਈ ਹੈ। ਇਹ ਤੁਸੀਂ ਗੱਲਬਾਤ ਤੇ ਤੁਹਾਨੂੰ ਇਤਿਹਾਸ ਕਿਵੇਂ ਲੱਗਿਆ, ਤੁਸੀਂ ਆਪਣੀ ਰਾਏ।
ਇੱਕ ਇੱਥੇ ਨਾ ਜੋੜ ਦੋ, ਵਧੀਆ ਰਹੋਗੇ। ਉਹ ਚੱਲ ਰਿਹਾ ਸ਼ਹੀਦੀ ਜੋੜ ਮੇਲਾ ਵੀ ਇੱਕ ਜ਼ਰੂਰੀ ਬੇਨਤੀ ਹੈ ਵੀ ਜਿਸ ਤਰ੍ਹਾਂ ਸਾਡੇ 'ਤੇ ਸਤਿਗੁਰ ਨੇ ਕਿਰਪਾ ਕਰੀ ਹੈ ਵੀ ਅੱਜ ਥੋੜ੍ਹੇ ਸਮੇਂ ਦੇ ਵਿੱਚ ਆਪਾਂ ਬੋਲ ਦਿੰਦੇ ਹਾਂ ਵੀ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਣ ਵਾਲਾ। ਜਿੰਨੀਆਂ ਵੀ ਸੰਸਾਰ ਦੀਆਂ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ, ਭਾਈ ਬੇਨਤੀ ਹੈ ਕਿ ਨੌਜਵਾਨਾਂ ਨੂੰ ਖਾਸ ਕਰਕੇ ਨਸ਼ਿਆਂ ਦਾ ਤਿਆਗ ਕਰੋ, ਕੇਸ ਰੱਖੋ, ਦਾੜ੍ਹੇ ਰੱਖੋ, ਅੰਮ੍ਰਿਤਪਾਨ ਕਰਕੇ ਆਪਾਂ ਅੱਜ ਥੋੜ੍ਹੇ ਸਮੇਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਜਾਣਾ ਹੈ।
ਹੂੰ ਹੂੰ
ਜਾ ਕੇ ਭਾਈ ਵੱਧ ਤੋਂ ਵੱਧ ਸੇਵਾ ਕਰੋ, ਸਿਮਰਨ ਕਰੋ ਅਤੇ ਖੰਡੇ ਬਾਟੇ ਦੀਆਂ ਪੌਲਾਂ ਛਕ ਕੇ ਆਪਣੇ ਜੀਵਨ ਨੂੰ ਸਵਾਰੋ।
ਹੂੰ ਹੂੰ। ਤਾਂ ਇਹ ਅਸੀਂ ਗੱਲਬਾਤ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।